ਇਹ ਤੇ ਲੋਰੀ ਇਹ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦਾ ਇਹ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾ ਸਗੀਤਾ ਦੀ ਹੈ ਸਾਡਾ ਵੀ ਸਾਡੀ ਹਿੱਸੇਦਾਰੀ ਹੈਗੀ ਉਹਦੇ ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਹੈ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਵਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤ। ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ? ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ। ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਬਖ ਬਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਾਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦਾ ਨਿਉ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾ ਫਗੀਤਾ ਦੀ ਹੈ ਸਾਡਾ ਬੱਸ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ ਤੇ ਪਰਸੀ ਦਾ ਕੀ ਸਮਾਗਮ ਹੈ ਕੀ ਹੈ ਤੇ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਜਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਾਕੀ ਉਹਨਾਂ ਦਾ 10 10 10:30 ਵਜੇ ਪਹੁੰਚ ਪਾ ਕੇ ਸਮਾਪਤ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪੇ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਨੋਖਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦਾ ਇਹ ਉਹ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾ ਫੈਗਿੱਟਰੀ ਹੈ ਸਾਡਾ ਬੱਸ ਸਾਡੀ ਹਿੱਸੇਦਾਰੀ ਹੈਗੀ ਉਹਦੇ ਚ ਤੇ ਪਰਸੀ ਦਾ ਕੀ ਸਮਾਗਮ ਹੈ ਕੀ ਹੈ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੇ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਵਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਕੋਪ ਪਾ ਕੇ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ ਤਾਂ ਬੱਖ-ਬੱਖ ਜਗ੍ਹਾ ਤੇ ਥੱਬੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਤੇ ਮਾ ਨੇ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲਾਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾਂ ਸਗੀਤ ਅਰੀ ਹੈ ਸਾਡਾ ਵੈਸੇ ਸਾਡੀ ਹਿੱਸੇਦਾਰੀ ਹੈਗੀ ਉਹਦੇ ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਤੇ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਪਟਸਰ ਸਾਹਿਬ ਦੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 1.5 ਵਜੇ ਕੋਪ ਪਾ ਕੇ ਬਾਕੀ ਸੰਗ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ ਚੋਂ ਮੈਨੂੰ ਮੈਸੇਜ ਆਏ ਨੇ ਤਾਂ ਬੱਖ ਬੱਖ ਜਗ੍ਹਾ ਤੇ ਵੀ ਬਣਾਈ ਜਾ ਰਹੀ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੇ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਅੱਗੇ ਨੋਖਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਦੇ ਨਾਲ ਨਿਓ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਹ ਕੁੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾਂ ਸਗੀ ਤਰੀ ਹੈ ਸਾਡਾ ਵੈਸੇ ਸਾਡੀ ਹਿੱਸੇਦਾਰੀ ਹੈਗੀ ਹੈ ਉਹਦੇ ਚ ਤੇ ਪਰਸੀ ਦਾ ਕੀ ਸਮਾਗਮ ਹੈ ਕੀ ਹੈ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜੌਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਬਖਵਕ ਜਗ੍ਹਾ ਤੇ ਵੀ ਬਣਾਈ ਜਾ ਰਹੀ ਹੈ ਹਨ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਨੋਖਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਤੇ ਮਾ ਨਿਉ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲਾਬ ਉਹਦੀ ਹੈਗੀ ਹੈ ਉਹ ਗੀਤ ਉਹ ਕੁੜੀ ਦਾ ਯੂਕੇ ਵਾਲੀ ਦਾ ਸਟੈਪ ਲੈਂਡਿੰਗ ਦਾ ਤਾਂ ਫਸ ਗੀਤ ਰਹੀ ਹੈ ਸਾਡਾ ਵੈਸੇ ਸਾਡੀ ਹਿੱਸੇਦਾਰੀ ਹੈਗੀ ਹੈ ਉਹਦੇ ਚ ਤੇ ਪਰਸੀ ਦਾ ਕੀ ਸਮਾਗਮ ਹੈ ਕੀ ਹੈ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੇ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸਹਿਪਾਲ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਕੋਪ ਪਾ ਕੇ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ ਚੋਂ ਮੈਨੂੰ ਮੈਸੇਜ ਆਏ ਨੇ ਤਾਂ ਬੱਖ ਬੱਖ ਜਗ੍ਹਾ ਤੇ ਵੀ ਬਣਾਈ ਜਾ ਰਹੀ ਹੈ ਹਨ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੀ ਅਰਦਾਸ ਆਪਣੀ ਕਰ ਸਕਦੇ ਆ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਨੋਖਾਂ ਦੇ ਦਿਲੋਦਮਗ ਦੀ ਗੱਲ ਹੈ ਹਨ ਉਹ ਕੀ ਫੈਸਲਾ ਲੈਣੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 26 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਪ ਲੈਂਡਿੰਗ ਤੇ ਮੈਂ ਨੋ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੰਡਨ ਦਾ ਤਾਂ ਸਗੀਤ ਰਹੀ ਹੈ ਸਾਡਾ ਵੈਸੇ ਸਾਡੀ ਹਿੱਸੇਦਾਰੀ ਹੈਗੀ ਹੈ ਉਹਦੇ ਚ ਤੇ ਵਰਸੀ ਦਾ ਕੀ ਸਮਾਗਮ ਹੈ ਕੀ ਹੈ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ ਤੀਨ ਨੂੰ ਜਾਵਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆ ਦੇ ਪਿੰਡ ਪੱਧਰ ਦਾ ਸੈਪਾਰਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਕੋਪ ਪਾ ਕੇ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜਾਣ ਵਾਲੇ ਦੂਰ ਦਰਾਡੇ ਤੋਂ ਨਾ ਆਉਣ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ